ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇਰਾਂ ਨਵੰਬਰ, ਜਿਸ ਦਿਨ ਸ੍ਰੀ Guru Nanak Dev ਜੀ ਦਾ ਗੁਰਪੁਰਬ ਜਿੱਥੇ-ਜਿੱਥੇ ਪੰਜਾਬੀ ਅਤੇ ਪੰਜਾਬੀਅਤ ਵਸਦੀ ਹੈ, ਬੜੀ ਧੂਮ-ਧਾਮ ਅਤੇ ਸ਼ਰਧਾ ਨਾਲ ਦੇ ਨਾਲ ਮਨਾਇਆ ਗਿਆ। ਦੂਸਰੇ ਪਾਸੇ ਭਾਰਤ ਦੇ ਸੂਬੇ ਮੱਧ ਪ੍ਰਦੇਸ਼ ਦੇ ਵਿੱਚ ਇੱਕ ਕੁੜੀ ਵੱਲੋਂ, ਯਾਨੀ ਕਿ ਸਿੰਧੀ ਸਮਾਜ ਦੀ ਇੱਕ ਕੁੜੀ ਵੱਲੋਂ ਮੱਧ ਪ੍ਰਦੇਸ਼ ਦੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਸਵਾਂਗ ਰਚਿਆ ਗਿਆ, ਯਾਨੀ ਕਿ ਉਸ ਬੱਚੀ ਲੜਕੀ ਨੂੰ ਸ੍ਰੀ Guru Nanak Dev ਜੀ ਵਾਲਾ ਜਿਹੜਾ ਹੈ ਪਹਿਰਾਵਾ ਪਹਿਨਾਇਆ ਗਿਆ। ਉਸ ਜਿਵੇਂ ਹੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ, ਖਾਸ ਕਰਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਯਾਨੀ ਕਿ ਐਸਜੀਪੀਸੀ ਪ੍ਰਧਾਨ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਉਹਨਾਂ ਨੂੰ ਨੋਟਿਸ ਕੱਢਿਆ ਗਿਆ। ਜਿਵੇਂ ਹੀ ਉਹ ਡੇਰੇ ਦੇ ਪ੍ਰਬੰਧਕ ਜਿਹੜੇ ਕਮੇਟੀ ਦੇ ਚੇਅਰਮੈਨ ਸੀ, ਜਿਵੇਂ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਵੀਡੀਓ ਜਿਹੜੀ ਹੈ ਅੱਗ ਵਾਂਗੂ ਫੈਲ ਰਹੀ ਹੈ, ਅ, ਸਿੱਖ ਅ, ਸਿੱਖ ਪੰਥ ਵੱਲੋਂ ਅਤੇ ਸਾਰੀਆਂ ਹੀ ਜਥੇਬੰਦੀਆਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਕਿ ਸਾਨੂੰ ਬਿਲਕੁਲ ਅਜਿਹਾ ਨਹੀਂ ਕਰਨਾ ਚਾਹੀਦਾ। ਜਿਸ ਤਰ੍ਹਾਂ ਸੱਚਾ ਸੌਦਾ ਦੇ ਰਾਮ ਰਹੀਮ ਨੇ ਵੀ ਇੱਕ ਵਾਰ ਅਜਿਹਾ ਕੀਤਾ ਸੀ, ਉਹ ਹਾਲੇ ਤੱਕ ਵੀ ਜਿਹੜਾ ਹੈ ਮਾਮਲਾ ਠੰਡਾ ਨਹੀਂ ਹੋ ਰਿਹਾ, ਕਿਉਂਕਿ ਮਾਫੀਨਾਮਾ ਦਿਵਾਉਣ ਦੇ ਵਿੱਚ ਅ, ਬਾਦਲ ਪਰਿਵਾਰ ਦਾ ਹੱਥ ਹੈ, ਉਹ ਸਾਰੇ ਪੰਜਾਬ ਅਤੇ ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਹੈ। ਉਧਰ ਜਦੋਂ ਇਹ ਸਵਾਂਗ ਰਚਿਆ ਗਿਆ, ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਉਸ ਤੋਂ ਬਾਅਦ ਲੀਗਲ ਨੋਟਿਸ ਕੱਢਿਆ ਗਿਆ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੇਅਰਮੈਨ ਨੇ ਜਿਹੜੀ ਹੈ ਮਾਫੀ ਮੰਗੀ। ਉਸ ਤੋਂ ਬਾਅਦ ਉਹ ਲੜਕੀ ਜਿਹੜਾ ਸ਼੍ਰੀ Guru Nanak Dev ਜੀ ਦਾ ਜਿਸ ਨੇ ਪਹਿਰਾਵਾ ਪਹਿਨਿਆ ਸੀ, ਉਸ ਤਰ੍ਹਾਂ ਬਣੀ ਸੀ, ਪੰਜਾਬੀ 'ਚ ਕਿਹਾ ਸੀ ਨਕਲ ਕੀਤੀ ਸੀ, ਉਹਨਾਂ ਵੀ ਮਾਫੀ ਮੰਗ ਲਈ। ਲੇਕਿਨ ਅਚਨਚੇਤ ਉਹ ਜਿਹੜਾ ਚੇਅਰਮੈਨ ਸੀ ਉਸ ਕਮੇਟੀ ਦਾ, ਉਸ ਨੂੰ ਵਾਰ-ਵਾਰ ਜਥੇਬੰਦੀਆਂ ਵੱਲੋਂ ਪ੍ਰੈਸ਼ਰਾਈਜ਼, ਫੋਨ ਕਾਲਸ ਆਉਣੀਆਂ। ਉਹ ਪਹਿਲਾਂ ਹੀ ਹਾਰਟ ਦੇ ਮਰੀਜ਼ ਸੀ ਅਤੇ ਉਹ ਟੈਨਸ਼ਨ ਲੈ ਕੇ ਹਸਪੀਟਲ ਦੇ ਵਿੱਚ ਉਹਨਾਂ ਨੂੰ ਐਡਮਿਟ ਕਰਾਇਆ ਗਿਆ ਅਤੇ ਉਹ ਜਿਹੜੇ ਹੈ ਉਹਨਾਂ ਦੀ ਮੌਤ ਹੋ ਗਈ। ਉਸ ਤੋਂ ਬਾਅਦ ਜਿਹੜੀ ਲੜਕੀ ਨੇ ਇਹ ਸਵਾਂਗ ਰਚਿਆ ਸੀ, ਜਿਸ ਨੂੰ ਪਹਿਰਾਵਾ ਪਹਿਨਾਇਆ ਗਿਆ ਸੀ ਸ਼੍ਰੀ Guru Nanak Dev ਜੀ ਵਾਲਾ, ਯਾਨੀ ਕਿ ਤੇਰਾਂ ਨਵੰਬਰ, ਜਿਸ ਦਿਨ ਸ਼੍ਰੀ Guru Nanak Dev ਜੀ ਦਾ ਗੁਰਪੁਰਬ ਪੂਰੇ ਧਾਮ ਧਾਮ ਪੂਰੇ ਧੂਮ-ਧਾਮ ਨਾਲ ਪੂਰੇ ਵਰਲਡ ਵਿੱਚ ਜਿੱਥੇ ਪੰਜਾਬੀ ਅਤੇ ਪੰਜਾਬੀ ਦੀ ਬਸਤੀ ਮਨਾਇਆ ਗਿਆ, ਉਹ ਲੜਕੀ ਵੀ ਜਿਹੜੀ ਹੈ ਡਿਪਰੈਸ਼ਨ ਦਾ ਸ਼ਿਕਾਰ ਹੋ ਚੁੱਕੀ ਹੈ। ਉਹ ਲੜਕੀ ਵੀ ਹਸਪੀਟਲ ਦੇ ਵਿੱਚ ਐਡਮਿਟ ਹੈ ਅਤੇ ਜਿਹੜਾ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੇਅਰਮੈਨ ਸੀ, ਉਸ ਦੀ ਜਿਹੜੀ ਹੈ ਕੱਲ੍ਹ ਮੌਤ ਹੋ ਗਈ ਹੈ ਟੈਨਸ਼ਨ ਦੇ ਨਾਲ, ਡਿਪਰੈਸ਼ਨ ਦੇ ਨਾਲ। ਅਤੇ ਇਸ ਮਾਮਲੇ ਦੇ ਵਿੱਚ ਜਿਹੜੀ ਲੜਕੀ ਹੈ ਉਸ ਨੂੰ ਵੀ ਵਾਰ-ਵਾਰ I think ਜਥੇਬੰਦੀਆਂ ਵੱਲੋਂ, ਆਗੂਆਂ ਵੱਲੋਂ ਜਿਹੜਾ ਹੈ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ। ਪਹਿਲਾਂ ਚੇਅਰਮੈਨ ਦੀ ਡੈਥ ਹੋਈ, ਹੁਣ ਉਹ ਲੜਕੀ ਵੀ ਜਿਹੜੀ ਹੈ ਡਿਪਰੈਸ਼ਨ ਦੇ ਵਿੱਚ ਚਲੀ ਗਈ ਹੈ, ਹਸਪੀਟਲ ਦੇ ਵਿੱਚ ਜਿਹੜੀ ਹੈ ਉਹ ਐਡਮਿਟ ਹੈ, ਡਿਪਰੈਸ਼ਨ ਨੂੰ ਯਾਨੀ ਕਿ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ ਹੈ। ਧੰਨਵਾਦ।